Hargun, ਕਰ ਦੇ ਵਾਲ ਵਾਹ ਲਏ।
ਲੈ Hargun, ਮੈਂ ਗੁੱਤਾ ਕਰਦਾ।
ਉਹ ਦਾਦੀ ਆਪਣੀ ਕੋਲ ਨਹੀਂ ਕਰਾਉਂਦੀ, ਕਹਿੰਦੀ ਆ ਵੀ ਪਾਪਾ ਭੀੜ ਨਹੀਂ ਕਰਦੇ। ਮੈਂ ਅਸਲ 'ਚ
ਲੈ Hargun, ਮੈਂ ਗੁੱਤਾ ਕਰਦਾ।
ਉਹ ਗੋਲੀ ਮਾਰਨੀ ਮੈਂ।
ਕਿਹਨੂੰ ਗੋਲੀ ਮਾਰਨੀ ਆ?
ਆਂਟੀ ਜੋਤੀ ਨੂੰ।
ਫਿਰ ਮੈਂ ਮਰ ਜਾਣਾ ਈ।
ਮਰ ਜਾ।
ਫਿਰ ਮੈਂ ਮਰ ਜਾਣਾ ਈ।
ਮਰ ਜਾ।
ਤੇ ਸਿਮਰਨ ਮੰਮੀ ਕਿਹਨੂੰ ਦੇਗੀ? ਹੈਂ?
ਸਿਮਰ ਦੀ ਫਿਰ ਮੰਮੀ ਕਿੱਥੋਂ ਮਿਲੂਗੀ?
ਪਤਾ ਨਹੀਂ।
ਅੱਗੇ ਅੰਸ਼ ਦੇ ਡੈਡੀ ਦੀ ਵੀਡੀਓ ਕਾਲ ਆਈ ਤੇ ਫੋਨ ਕੀਤਾ, ਮੈਂ ਕਿਹਾ Hargun ਗੱਲ ਕਰ। ਤੇ ਮੈਂ ਕਿਹਾ ਅੰਕਲ ਨੂੰ ਕਹਿ, ਅੰਕਲ ਜੀ ਮੇਰੇ ਲਈ ਗੁੜੀਆ ਲੈ ਕੇ ਆਇਓ। ਕਹਿੰਦੀ ਅੰਕਲ ਜੀ ਗੁੜੀਆ ਲੈ ਕੇ ਆਇਓ, ਕਹਿੰਦਾ ਪੱਕਾ। ਤੇ ਉਹਨੂੰ ਕਹਿੰਦੀ ਅੰਕਲ ਜੀ ਤੁਹਾਡੀ ਮੰਮੀ ਕਿੱਥੇ ਆ, ਤੁਹਾਡੀ ਮੰਮਾ ਕਿੱਥੇ ਆ? ਉਹ ਕਹਿੰਦਾ ਮੇਰੀ ਮੰਮੀ ਬੜੀ ਦੂਰ ਗਈ ਦੀ ਆ। ਕਹਿੰਦੀ ਕਿੱਥੇ ਗਈ ਦੀ ਤੁਹਾਡੀ ਮੰਮਾ?
Hargun ਨੂੰ ਲੈ ਆਂਦਾ ਸਕੂਲ ਤੋਂ। ਹੈਂ?
ਤੈਨੂੰ ਦੱਸ, ਪਿਆਰ ਕਰਨੀ ਜੋਤੀ ਆਂਟੀ ਨੂੰ? ਕੀ ਕਰਨੀ ਹੈ? ਪਿਆਰ ਕਰਨੀ ਹੈ? ਕਿੰਨਾ ਕੁ? ਕਿੰਨਾ ਕੁ? ਇੰਨਾ ਕੁ? ਦਾਦੀ ਨੂੰ।
ਇੱਧਰ ਕਰੋ ਚੈੱਕ ਪਾਣੀ। ਬਾਬੇ ਦਾ ਵਿਆਹ ਨੇੜੇ ਆ ਗਿਆ ਵਾ ਤੇ ਬੁਰੇ ਹਾਲ ਹੋਏ ਪਏ ਆ। ਵੇਖ, ਪਾਣੀ ਪਾਣੀ ਹੋਇਆ ਪਿਆ।
ਕੀ ਕਰਾਂਗੇ ਇੱਥੇ?
HD beauty salon ਵੀ ਡੁੱਬਣ ਵਾਲਾ ਹੋ ਗਿਆ ਜੀ। ਹੈਂ? ਤੜਕਾ ਲਾਉਣਾ। ਇਹ ਕੀ ਕਰਦੇ ਆ ਵਾ? ਇਹ ਕੀ ਕਰਦੇ ਆ? ਕੱਪੜੇ ਧੋਂਦੇ ਆ? ਚੱਲ ਧੋਈ ਜਾ, ਧੋਈ ਜਾ।
ਕਹਿੰਦੀ ਮੈਨੂੰ ਨਾ, ਮੈਂ ਕੰਮ ਕਰਨ ਡਈ, ਮੈਨੂੰ ਨਾ ਚਾਹ ਬਣਾ ਕੇ ਲਿਆ ਦੇ। ਮੈਂ ਕਿਹਾ ਝੂਠੀ ਮੂਠੀ ਆਂਦੀ ਮੈਂ, ਕਹਿੰਦੀ ਸੱਚੀ ਬਣਾ ਕੇ ਲਿਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਆਪਣੇ ਬਟਾਲੇ 'ਚ ਅੱਤ ਹੋ ਗਈ ਮੀਂਹ ਵਾਲੀ, ਬਹੁਤ ਮੀਂਹ ਪਿਆ ਲੈ ਵੀ। ਤੇ ਮੀਂਹ ਦੀ ਖੁਸ਼ੀ ਦੇ ਵਿੱਚ ਹੁਣ ਆਪਾਂ ਲੱਗੇ ਖਾਣ ਨੂਡਲ ਤੇ ਬਰਗਰ।
ਮੇਰੀ ਰੱਖੋ, ਮੇਰੀ ਆ।
ਪੁੱਤ, ਇਹਨੂੰ ਕੌਲੀ ਨੂੰ, ਸਾਡਾ ਕੰਮ ਨਹੀਂ ਕੌਲੀ ਵਾਲਾ। ਆਪਾਂ ਨੇ ਨਿਊਡਲ ਖਾਣੇ ਆ।
ਮੇਰਾ ਕਿੱਥੇ ਹੁਣ?
ਆਹ ਵੇਖੋ ਤੁਹਾਡਾ। ਗਰਮੀ ਨੂੰ ਹੱਥ ਨਾ ਲਾਇਓ, ਟੱਚ ਨਾ ਕਰਿਓ।
ਨਹੀਂ।
ਗਰਮ ਬਹੁਤ ਜੇ। ਗਰਮੀ ਪੁੱਤ। ਦਾਦੀ ਨੇ ਕਿਹਾ ਛੇਤੀ ਖਾ ਲਾ, ਦਾਦੇ ਨੇ ਆ ਜਾਣਾ ਈ।
ਆ ਗਈ ਆ।
ਨਹੀਂ, ਕਹਿ ਦਾਦੇ ਨੇ ਆ ਜਾਣਾ, ਛੇਤੀ ਖਾ ਲਓ।
ਛੇਤੀ ਖਾ ਲਓ, ਦਾਦਾ ਨੇ ਆ ਜਾਣਾ ਛੇਤੀ।
ਹਾਂ। ਦਾਦੇ ਨੂੰ ਕੀ ਦੱਸਣਾ ਆ?
ਨਿਊਡਲ ਖਾਣ ਡਏ ਸਾਰੇ।
ਸਾਰੇ ਨਿਊਡਲ ਖਾਣ ਡੇ? ਹਾਂ, ਤੇ ਦਾਦੀ ਨੇ ਕੀ ਖਾਧਾ?
ਬਰਗਰ।
ਹਾਂ, ਨਾ ਦੱਸੀਂ।
ਠੀਕ ਆ, ਦਾਦੂ ਨਾ ਦੱਸੂੰਗਾ ਮੈਂ।
ਨਹੀਂ ਦੱਸੂਗਾ?
ਦੱਸੂੰਗਾ।
ਚੰਗਾ, ਜਾ ਦੱਸ ਦੇ ਵੇ, ਕੋਈ ਗੱਲ ਨਹੀਂ।
ਨਹੀਂ, ਬਾਹਰ ਆਏ ਮੇਰੇ ਦਾਦੂ।
ਮਾਰਦੀਆਂ ਮੈਡਮਾਂ, ਮਾਰਦੀਆਂ ਤੇ ਨਹੀਂ ਤੈਨੂੰ?
ਕੋਈ ਨਹੀਂ ਮਾਰਦਾ ਇਹਨੂੰ। ਇਹ ਨਿਆਣੇ ਕੁੱਟ ਆਉਂਦੀ ਹੋਣੀ ਮੈਨੂੰ ਲੱਗਦੀ ਗੱਲ।
ਮੈਡਮਾਂ ਨੂੰ ਸਤਾਉਂਦੀ ਨਹੀਂ, ਨਹੀਂ ਫਿਰ?
ਮੈਡਮਾਂ ਨੂੰ ਸਤਾਉਂਦੀ, ਮੈਨੂੰ ਸਤਾਉਂਦੀ ਐ।
ਸਤਾਇਆ ਕਰ ਮੈਡਮਾਂ ਨੂੰ, ਮਜ਼ਾ ਆਇਆ।
ਪਾਣੀ ਪਿਲਾ ਸੀ।
ਮੈਂ ਮੁੰਡਾ ਆਇਆ ਸੀ ਘਰੇ।
ਭਰਾ ਪਤਾ ਨਹੀਂ ਕੀ ਚੁੱਕਣ, ਕੀ ਚੁੱਕਣ ਡਿਆ ਓਏ?
ਸੇਵੀਆਂ ਮੈਂ
ਫੱਕਾ ਮਾਰਨਾ।
ਫੱਕਾ ਮਾਰਨਾ ਵਾ, ਇਕੱਠੇ ਕਰ ਲਈ ਇੱਕ ਵਾਰੀ। ਆ ਗੋਲੀ ਖਾ ਲਈ, ਤੂੰ ਖਾ ਲਈ? ਬਾਪੂ ਮੇਰਾ ਭਲਾ ਕਿੱਦਾਂ ਖਾਂਦਾ?
ਨਾ ਨਾ। ਮੈਂ ਨੱਪ ਮੜੀਆਂ ਜਿਹੀਆਂ। ਐ ਨੱਪ। ਹਾਂ, ਏਦਾਂ ਚੱਲ, ਐ ਹੁਣ ਕਰ, ਹਾਂ, ਏਦਾਂ ਚੱਲ। ਆ ਲਸਣ ਡੇ ਕੁਤਰਨਾ। ਆਪਣਾ ਹੱਥ ਨਾ ਵਢਾ ਲਈਂ ਕਿਤੇ।
ਆਹ ਕਿੱਦਾਂ ਡੇ।
ਚਲੋ ਚੱਲੀਏ।
ਕੀ ਬਣ?
ਚਲੋ।
ਕਿੱਥੇ ਚਲੀਏ? ਕਿੱਥੇ ਜਾਣਾ?
ਚਲੇ ਚਲੇ ਜਾ, ਡੋਗੀ ਨੂੰ, ਡੋਗੀ ਨੂੰ ਆਵਾਜ਼ ਮਾਰੋ।
ਆਏ ਕਿੱਥੇ ਜਾਣਾ ਬਾਹਰ ਮਾਰਨਾ।
ਹਾਲੇ ਡੋਗੀ ਨੂੰ Hargun.
ਓਏ, ਲੱਗਣ ਡਿਆ ਨਾ ਸਤਿੰਦਰ ਸਰਤਾਜ ਹੁਣ।
ਅਸਰ ਤਾਂ ਆਏ ਲੱਗਣਾ, ਚਲੋ ਚਲੋ।
ਲੱਗਣ ਡਿਆ ਨਾ ਮਾੜਾ ਮਾੜਾ।
ਹਾਂ, ਰੋਟੀਆਂ ਹੀ ਖਾ ਲਈਆਂ, ਰੱਜ ਗਈਆਂ ਭਾ। ਠੀਕ ਹੈ, ਸਭ ਤੋਂ ਪਹਿਲਾਂ ਖਾਧੀ ਦਾਸ ਹੋਣਾਂ।
ਫੁਲਕੇ ਕਿਹਨੇ ਖਾਣੇ ਆ?
ਤੇ ਫੁਲਕੇ ਆ ਦਾਸ ਹੋਣੀਂ ਖਾਣ ਲੱਗ ਗਏ।
ਆਹ ਵੱਲ ਪਾ ਕੇ।
ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ।
ਆਹੋ, ਦਾਸ ਨੇ ਢਿੱਡ ਮੱਝਾਂ ਬੋਲੀਆਂ ਆ ਗਏ।
ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ। ਤੂੰ ਨੀ ਬੋਲਦੀ, ਕਾਨੇ ਤੂੰ ਨੀ ਬੋਲਦੀ ਦੇ ਵਿੱਚ ਤੇਰਾ ਯਾਰ ਬੋਲਦਾ।
ਲੈ, ਹੋਰੀ ਗੱਲ।
ਏਦਾਂ ਚੱਲਦੇ ਕਿ ਨਹੀਂ ਗਾਣੇ ਭਾਜੀ ਬੜੇ? ਤੂੰ ਨੀ ਬੋਲਦੀ, ਕਾਨੇ ਤੂੰ ਨੀ ਬੋਲਦੀ ਨੀ, ਸੋਹਣੀ ਨੀ ਤੇਰੇ ਕਰਕੇ ਦੀ ਆਇਆ ਬਸ। ਹੈਂ?
ਠੰਡ ਲੱਗਣ ਡਈ ਜੇ।
ਠੰਡ ਲੱਗਣ ਡਈ ਆ? ਕੰਬਲ ਦਵਾਂ? ਕੰਬਲ ਤੇ ਲਿਆਂਦਾ ਹੀ ਨਹੀਂ। ਕਹਿੰਦੇ ਵੀ ਠੰਡ ਹੀ ਲੱਗਣ। ਚੰਗਾ ਮੀਂਹ ਪੈਣ ਡਿਆ ਵਾ। ਲੇਟ ਹੋ ਗਏ ਜੱਸੀ ਹੋਣਾਂ ਵੱਲ ਸੀਗੇ। ਇਹ ਅੰਬ ਲਾ ਗਏ ਬਈ। ਹਾਂ। ਜੱਸੀ ਹੁਣੀਂ ਛੱਡਣ ਆਉਣ ਡੇ, ਇੱਧਰ ਥੋੜੀ ਸੁੰਨ ਮਸਾਨ ਜਿਹੀ ਹੈਗੀ ਆ, ਤਾਂ ਕਰਕੇ ਜਾਣ ਡਿਆ। ਸਾਰੇ ਲੋਕੀ ਸੌਂ ਸਾਂ ਗਏ ਅੰਦਰੋਂ ਅੰਦਰ ਹੀ, ਅਸੀਂ ਇਕੱਲੇ ਮੀਂਹ ਦੇ ਵਿੱਚ ਆਉਂਦੇ ਆ, ਹੈਨਾ। ਲੈ ਵੀ ਇੱਥੇ ਤੇ ਬਹੁਤ ਪਾਣੀ ਹੁੰਦਾ, ਲੈ ਵੀ ਜੇ ਮੀਂਹ ਆਉਂਦਾ ਨਾ ਆਹ ਰੋਡ ਤੇ ਸਾਡੇ ਵਾਲੇ ਤੇ। ਠੰਡ ਲੱਗਣ ਡਈ ਆ?
ਠੰਡ ਲੱਗਣ ਡਈ, ਕੰਬਲ ਕਿੱਥੇ ਆ?
ਕੰਬਲ ਦਵਾਂ? ਹਾਂ। ਕੰਬਲ ਤੇ ਲਿਆਂਦਾ ਨਹੀਂ।
ਘਰ
ਆ। ਘਰ ਹੀ ਆ। ਬੈਠਾ ਆ, ਸਹੀ ਤਰੀਕੇ ਨਾਲ ਬੈਠਾ ਆ ਪੁੱਤ? ਸਹੀ ਆ? ਤਾਂ ਮੈਂ ਗੁਣ। ਕਿੱਦਾਂ? ਨਹੀਂ ਨਹੀਂ, ਭਿੱਜੀ ਆ ਗਏ।
ਕੰਜਰ ਦੀ ਟੋਪੀ, ਇੰਨਾ ਕੁਝ।
ਇੱਕ ਟੌਫੀ, ਇੱਕ ਦੋਵੇਂ।
ਅੱਗੇ ਤੂੰ ਚਾਹ ਮੰਗਣ ਦੀ, ਥੱਕ ਗਈ ਆ ਕੱਪੜੇ ਧੋਂਦੀ?
ਕਿੱਦਾਂ ਧੋਂਦੀ ਥੱਕ? ਕੀ ਕਿਹਾ ਸੀ ਦਾਦੀ ਨੂੰ?
ਅੱਗੇ ਏਦਾਂ
ਕੱਪੜੇ ਧੋਣੀ ਦਾ ਕੇ ਮੈਂ ਥੱਕ ਗਈ।
ਥੱਕ ਗਈ। ਤੇ Hargun, ਏਦਾਂ ਥੱਕ ਕੇ ਕੌਣ ਚਾਹ ਪੀਂਦਾ ਹੁੰਦਾ ਵਾ?
ਮੈਂ ਚਾਹ ਪੀਣੀ ਹੁੰਦੀ ਵੱਡੀ।
ਤੂੰ ਪੀਂਦੀ ਨਹੀਂ ਆ? ਕੱਪੜੇ ਕਿਹਦੇ ਧੋਣ ਡਈ ਆ?
ਮੈਂ ਦਾਦਾ ਵਰਗੀ।
ਦਾਦਾ ਵਰਗੀ ਆ? ਤੇ ਕੱਪੜੇ ਕਿਹਦੇ ਧੋਣ ਡਈ ਆ?
ਮੈਂ ਦਾਦਾ ਵਰਗੀ।
ਦਾਦਾ ਵਰਗੀ ਆ? ਚੱਲ ਅੱਛਾ, ਚੱਲ ਦਾਦਾ ਵਰਗੀ ਸੱਚੀ।
Hargun, ਕਰ ਲੈ ਵਾਲ ਵਾਲੇ।
ਲੈ Hargun, ਮੈਂ ਗੁੱਤਾ ਕਰਦਾ।
ਉਹ ਦਾਦੀ ਆਪਣੀ ਕੋਲ ਨਹੀਂ ਕਰਾਉਂਦੀ, ਕਹਿੰਦੀ ਆ ਵੀ ਪਾਪਾ ਭੀੜ ਨਹੀਂ ਕਰਦੇ। ਮੈਂ ਅਸਲ 'ਚ
ਲੈ Hargun, ਮੈਂ ਗੁੱਤਾ ਕਰਦਾ।
ਉਹ ਗੋਲੀ ਮਾਰਨੀ ਮੈਂ।
ਕਿਹਨੂੰ ਗੋਲੀ ਮਾਰਨੀ ਆ?
ਆਂਟੀ ਜੋਤੀ ਨੂੰ।
ਫਿਰ ਮੈਂ ਮਰ ਜਾਣਾ ਈ।
ਮਰ ਜਾ।
ਫਿਰ ਮੈਂ ਮਰ ਜਾਣਾ ਈ।
ਮਰ ਜਾ।
ਤੇ ਸਿਮਰਨ ਮੰਮੀ ਕਿਹਨੂੰ ਦੇਗੀ? ਹੈਂ?
ਸਿਮਰ ਦੀ ਫਿਰ ਮੰਮੀ ਕਿੱਥੋਂ ਮਿਲੂਗੀ?
ਪਤਾ ਨਹੀਂ।
ਅੱਗੇ ਅੰਸ਼ ਦੇ ਡੈਡੀ ਦੀ ਵੀਡੀਓ ਕਾਲ ਆਈ ਤੇ ਫੋਨ ਕੀਤਾ, ਮੈਂ ਕਿਹਾ Hargun ਗੱਲ ਕਰ। ਤੇ ਮੈਂ ਕਿਹਾ ਅੰਕਲ ਨੂੰ ਕਹਿ, ਅੰਕਲ ਜੀ ਮੇਰੇ ਲਈ ਗੁੜੀਆ ਲੈ ਕੇ ਆਇਓ। ਕਹਿੰਦੀ ਅੰਕਲ ਜੀ ਗੁੜੀਆ ਲੈ ਕੇ ਆਇਓ, ਕਹਿੰਦਾ ਪੱਕਾ। ਤੇ ਉਹਨੂੰ ਕਹਿੰਦੀ ਅੰਕਲ ਜੀ ਤੁਹਾਡੀ ਮੰਮੀ ਕਿੱਥੇ ਆ? ਤੁਹਾਡੀ ਮੰਮਾ ਕਿੱਥੇ ਆ? ਉਹ ਕਹਿੰਦਾ ਮੇਰੀ ਮੰਮੀ ਬੜੀ ਦੂਰ ਗਈ ਦੀ ਆ। ਕਹਿੰਦੀ ਕਿੱਥੇ ਗਈ ਦੀ ਤੁਹਾਡੀ ਮੰਮਾ?
ਨਹੁੰ ਕੱਟਣ ਦਾ ਤੇਰੇ।
ਮੇਰੇ ਨਹੁੰ ਕੱਟਣ ਡਿਆ। ਮੇਰੇ ਪੀੜ ਨਾ ਕਰੀਂ।
ਮਾਸ ਨਾ ਲਾ ਦੇ।
ਪੈਰ ਦੇ ਨਹੁੰ ਕੱਟਣ ਡਿਆ।
ਲੋਡਾ।
ਰੁਕਿਆ ਹੀ ਆ, ਤੂੰ ਹੁਣ ਮੈਨੂੰ ਤੰਗ ਕੀਤਾ ਵਾ।
ਉਹਦਾ ਉਹਦਾ ਪਾਲਾ ਨਹੀਂ। ਪਾਲਾ।
ਚੱਲ ਬਸ ਕਰੋ ਹੁਣ।
ਲੋਡਾ।
ਰੁਕਿਆ ਹੀ ਆ, ਪੀੜ ਤੂੰ ਲਾਤੀ ਯਾਰ।
ਨਹੀਂ ਪੀੜ ਆਈ। ਲੈ, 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 ਕੁਛ ਨਹੀਂ।
ਚੱਲ ਬਸ ਹੁਣ।
ਨਹੀਂ ਆਉਂਦਾ। ਨਹੀਂ ਪੀਂਦੀ।
ਭਾਰੀ ਕਰਦਾ ਈ ਤੈਨੂੰ, ਦੰਦੀ ਨਾ ਵੱਢ ਦੇ Hargun ਹੱਥ ਤੇ।
ਨਹੀਂ ਵੱਢਦੇ।
ਉਹਨੇ ਦੱਸਣਾ ਨਹੀਂ ਹੁਣ ਮੁੜ ਕੇ।
ਉਹਨੂੰ ਖਾ
ਇੱਕ ਇੱਕ ਹੀ ਖਾ ਲੈਂਦਾ, ਇੱਕ ਇੱਕ ਹੀ ਖਾਂਦਾ ਵਾ।
ਖਾ ਲੈਂਦਾ।
ਇੱਕ ਇੱਕ।
ਜਦੋਂ ਫੜੂਗਾ ਨਾ ਆਪੇ, ਉਦੋਂ ਦੇ ਦਿਓ, ਜਦੋਂ ਆਪੇ ਫੜੂਗਾ।
ਆਪਣੇ ਹੱਥ ਨਾਲ ਨਹੀਂ ਖਾਂਦਾ।
ਆਪਣੇ ਹੱਥ ਨਾਲ ਖਾਂਦਾ ਈ। ਇਹ ਖਾ ਲਾ, ਖਾ ਲਾ, ਖਾ ਲਾ। ਨਹੀਂ ਖਾਂਦਾ। ਦੇ ਦਿਆ।
ਇਹ ਦੰਦੀ ਨਾ ਵੱਢ ਦੇ ਉਂਗਲ।
ਜੀਭ ਲਾਉਂਦਾ ਜੇ। ਥੁੱਕ ਲਾਉਂਦਾ ਜੇ।
ਥੁੱਕ ਲਾ ਲੈਂਦਾ।
ਦਾਦੂ।
ਹੈਂ?
ਮੈਂ ਵੀ ਜਾਣਾ ਜੀ।
ਨਹੀਂ, ਤੂੰ ਰਹਿ।
ਨਹੀਂ, ਤੂੰ ਓਦਾਂ ਹੀ ਮਾਰ ਦੇ ਛਾਲ। ਤੂੰ ਓਦਾਂ ਹੀ ਮਾਰ ਦੇ ਛਾਲ।
ਕੀ ਲੰਮੇ ਪੈ ਜਾਏ ਹੁਣ Hargun? ਦਾਦੀ ਲੰਮੇ ਪੈ ਗਈ, ਵੇਖ ਲਾ, ਤੂੰ ਕਿਹਾ ਨਾ ਦਾਦੀ ਲੰਮੇ ਪੈ ਗਈ। ਤੂੰ ਕਿਹਾ ਸੀ? ਕੀ ਕਿਹਾ ਸੀ?
ਦਾਦੀ ਲੰਮੇ ਪੈ ਜਾ, ਲੰਮੇ।
ਪੈ ਗਈ ਆ, ਮਾਰ ਦੇ।
ਆਵੇ ਲੰਮੇ ਪੈ ਗਈ। ਹੁਣ ਕਹਿੰਦੀ ਮੈਂ ਛਾਲ ਮਾਰਨੀ, ਦਾਦੀ ਆਪਣੀ ਨੂੰ ਕਹਿੰਦੀ ਲੰਮੇ ਪੈ ਜਾ, ਲੰਮੇ।
ਮਾਰ ਦੇ।
ਮਾਰ ਦੋ, ਕਿੱਦਾਂ ਜੰਪ ਮਾਰਦਾ ਬਾਊ?
ਲੰਮੇ ਪੈ ਜਾ, ਲੰਮੇ।
ਚੱਲ ਫੇਰ ਮੈਂ ਵੀ ਪੈ ਜਾ ਲੰਮੇ। ਮੈਨੂੰ ਵੀ ਆਂਹਦੀ ਲੰਮੇ ਪੈ ਜਾ। ਲਓ ਜੀ, ਹੁਣ ਤੁਸੀਂ ਜੰਪ ਮਾਰੋ, ਕਿੱਦਾਂ ਮਾਰਦੇ। ਓ ਤੇਰਾ ਭਲਾ ਜੇ।
ਚੰਦੀ ਇਹ ਜੁੰਡੀ ਆ, ਚੰਦੀ ਜੀ ਗਈ ਚ।
ਜੁੰਡੀ ਜੁੰਡੀ ਕਰਕੇ ਦਾਦੀ ਹੱਸਣ ਡਈ। ਉਹ ਵੇ, ਉਹ ਦਾਦੀ।
ਏਦਾਂ ਬਣਾ ਕੇ ਇਹਨੂੰ ਮਾੜੀ ਜਿਹੀ।
ਆ ਮੈਂ ਛੱਲੀ ਛਿੱਲੀ ਤੇ ਆਹ ਵਿੱਚੋਂ ਮੈਂ ਜ਼ਿੰਦਗੀ 'ਚ, ਮੈਨੂੰ ਵੀ 60 ਸਾਲ ਉਮਰ ਹੋਣ ਲੱਗੀ ਆ, ਮੈਂ ਤਾਂ ਕਦੀ ਨਹੀਂ ਵੇਖੀ ਵੀ ਏਦਾਂ ਛੱਲੀ ਦੋਹਰੇ ਮੁੜ ਕੇ ਫੇਰ ਫੁੱਟ ਕੇ ਅਗਲੇ ਪਾਸੇ ਬਣਿਆ। ਵੇਖੋ। ਤੇ ਮਹਾਰਾਜ ਦੇ ਰੰਗ ਹੀ ਆ ਨਾ। ਤੇ ਦਾਣੇ ਤੇ ਇਹਨੂੰ ਝੁੰਗੇ 'ਚ ਥੱਲੇ ਤਿੰਨ ਲੱਗੇ, ਪਰ ਆਹ ਵੇਖੋ ਫੇਰ ਦੋਹਰੇ। ਕੋਈ ਇਹ ਨਹੀਂ ਜੋੜੀ ਨਹੀਂ, ਕੋਈ ਕੁਛ ਨਹੀਂ ਕੀਤਾ, ਜੋ ਰੱਬ ਦੀ ਕੁਦਰਤ ਉਹ। ਤੇ ਇੱਥੇ ਮੈਂ ਦਿਖਾਉਣ ਲਿਆ ਹਾਂ ਵੀਰ ਨੂੰ। ਆਹ ਤੇ ਖਾਲੀ ਐ, ਤੂੰ ਚਾਹ ਆਖਣ ਡਈ ਲਿਆਂਦੀ।
ਚਾਹ ਪੀ ਲਾ।
ਚਾਹ ਪੀ ਲਾਂ, ਇਹਦੇ ਵਿੱਚ ਕਿੱਥੇ ਕੱਪ?
ਲੈ ਕੇ ਆਈ ਆਂ।
ਇਹ ਵੇਖੋ ਕੱਪ।
ਆਹ ਕੱਪ।
ਇਹ ਲੱਭਦਾ, ਪੀ ਲਓ।
ਇਹ ਲੱਭਤ ਵਾਲੀ ਚਾਹ ਵਾ। ਅੱਛਾ, ਚੱਲ ਠੀਕ।
ਹੁਣ ਤੁਸੀਂ ਲੈ ਜਾਓ।
ਮਿਰਚਾਂ ਦਾ। ਜਸਵੰਤ ਕੌਰ ਕਹਿੰਦੀ ਅਚਾਰ ਪਾਉਣਾ। ਮੈਂ ਪਾ ਲਾ ਭਈ, ਤੇਰੀ ਮਰਜ਼ੀ, ਕੀ ਜ਼ੋਰ ਗਰੀਬਾਂ ਦਾ। ਆਪ ਪਤਾ ਨਹੀਂ ਹੁਣ ਖਾਂਦੀ ਕਿ ਜਾਂ ਨਹੀਂ ਖਾਂਦੀ, ਲੇਕਿਨ ਪਾ ਹੁਣ ਡਈ ਰੀਝਾਂ ਦੇ ਨਾਲ। ਕਿਹਦੇ ਕਰਮਾਂ 'ਚ ਹੁੰਦਾ, ਮਹਾਰਾਜ ਜਾਣਦਾ। ਆਹ ਡਰੋਨ ਉੱਡਣ ਲੱਗਾ। ਆਹ ਪੱਖੇ ਚੱਲ ਪਏ।
ਓਏ, ਉੱਠ ਸਹੀ ਘੁੰਮਦਾ ਈ।
ਬੜਾ ਸੋਹਣਾ ਲੱਗਦਾ ਈ, ਬੜਾ ਸੋਹਣਾ ਲੱਗਦਾ ਹੈ ਨਾ। ਕਰਾਂ? ਕੀ ਕਰਾਂ? ਕੀ ਕਰਾਂ?
ਦਾਦੂ ਕਿੱਦਾਂ ਸੌਰੀ ਮੰਗੇ?
ਏਦਾਂ ਸੌਰੀ ਮੰਗਾਂ? ਸੌਰੀ।
ਹਾਂ, ਦਾਦੂ ਨੇ ਚਾਦਰ, ਹੈਂ? ਮੈਂ ਵੀ ਕਰਾਂ? ਨਹੀਂ, ਮੈਂ ਨਹੀਂ ਕਰਨੀ, ਦਾਦੂ ਨੂੰ ਕਹਿ ਕਰ। ਮੈਂ ਆ ਸੁੱਟ ਕੇ ਦਾਦੂ ਨੂੰ ਕਹਿ
ਸੌਰੀ, ਸੌਰੀ, ਲੈ ਮੈਂ ਕਹਿ ਤਾ ਸੌਰੀ। ਖਲੋ ਕੇ ਕਰਾਂ? ਕਹਿੰਦੀ ਸੌਰੀ ਕਰ, ਕਹਿੰਦੀ ਸੌਰੀ ਕਰ ਏਦਾਂ। ਕਿੱਦਾਂ ਕਰਾਂ? ਏਦਾਂ, ਏਦਾਂ ਲਓ। ਸੌਰੀ। ਸੌਰੀ, ਦੋਵਾਂ ਹੱਥਾਂ ਨਾਲ ਕਰਾਂ, ਕਿੱਦਾਂ? ਕਹਿੰਦੀ ਦੋਵਾਂ ਹੱਥਾਂ ਨਾਲ ਕਰੋ। ਆਪਣਾ ਗਲਾਸ ਲੈ ਕੇ ਆਈ ਦਾਦੀ ਵਾਸਤੇ। ਹੁਣ ਫਰਿੱਜ ਖੋਲ੍ਹ ਕੇ ਪਾਣੀ ਲੈ ਕੇ ਆਈ, ਕਹਿੰਦੀ ਮੈਥੋਂ ਖੋਲ੍ਹਿਆ ਨਹੀਂ ਜਾਣ ਡਿਆ। ਦਾਦੀ ਨੂੰ ਪਿਆਉਣ ਲੱਗੀ।
ਕੀ ਕਰਨ ਡਏ ਜੋ?
ਤੇਰੇ ਸਾਹਮਣੇ ਹੀ ਆ, ਕੀ ਕਰਨ ਡਿਆ। ਪਾਣੀ ਆਉਂਦਾ, ਇਹ ਅਸਲੀ ਟੇਪ ਇਸੇ ਕੰਮ ਵਾਸਤੇ ਆ, ਅਸਲੀ, ਅਸਲੀ।
ਅੱਛਾ, ਅੱਛਾ। ਥਾਂ ਤੱਕ ਨੂੰ ਸਾਰੇ ਨੁੱਕਰ ਖਾਲੀ ਕੀਤੀ।
ਆ ਮੋਟਰ ਨਹੀਂ ਚੱਲਣ ਡਈ, ਤੇ ਖੋਲ੍ਹ ਕੇ ਬੈਠਾ। ਆ ਹੁਣ ਇੱਧਰੋਂ ਤਾਰਾਂ ਤੂਰਾਂ ਲਾਈਆਂ, ਆ ਸਾਰਾ ਢੱਕਣ ਢੁੱਕਣ ਇਹਦਾ ਖੋਲ੍ਹਿਆ ਤੇ ਪੁੱਠੀ ਸਿੱਧੀ ਚਲਾ ਕੇ ਵੇਖੀ ਆ ਤੇ ਚੱਲਣ ਨਹੀਂ ਡਈ। ਸੈੱਲ ਤੇ ਅੱਗੇ ਆ ਲਾਏ ਦੋ, ਆ ਤੀਜਾ ਸੈੱਲ ਹੁਣ ਆ ਵੀਰ ਕੋਲ ਲੈ ਕੇ ਆਇਆ। ਵੀਰ ਵੀ ਹਾਜ਼ਰ ਜਵਾਬ ਹੋ ਗਿਆ ਆ ਮਿੰਟੋ ਮਿੰਟ।
ਲਓ ਜੀ।
ਆ ਇਸ ਵੀਰ ਦੀ ਦੇਣ ਹੈ। ਹੁਣ ਇਹ ਲਾ ਕੇ ਵੇਖਣਾ, ਇਹਦੇ ਘਰੋਂ ਇਹਨੇ ਬੜੀ ਮੁਸ਼ਕਲ ਲੱਭਿਆ, ਅੱਧਾ ਪੌਣਾ ਘੰਟਾ ਹੋ ਗਿਆ ਖੱਪਦਿਆਂ ਨੂੰ। ਤੇ ਜੀਂਦਾ ਰਹਿ ਭਾਈ। ਹੁਣ
ਹੁਣ ਪਾਣੀ ਲੱਗੇਗਾ।
ਹੁਣ ਮੈਨੂੰ ਲੱਗਦਾ ਵੀ ਚੱਲੂਗੀ ਮੋਟਰ।
ਮੋਟਰ ਮਾਰੂ ਪਾਣੀ।
ਆਹ ਜੌਂ ਖੱਪਣ ਡਏ ਆ, ਇੱਧਰ ਇੱਟਾਂ ਲਾਈਆਂ ਨਾਲ ਨਾਲ ਦੋਵਾਂ ਜਣਿਆਂ। ਇੱਧਰ ਹੀ ਸਭ ਗੰਦ ਖਾਨਾ, ਇੱਥੇ ਹੀ ਸਾਰਾ ਭਰਿਆ ਬਜਰੀ ਸੀ, ਦੋ ਤਿੰਨ ਬੋਰੇ ਨਿਕਲੇ। ਤੇ ਇੱਥੇ ਇੱਟ ਰੋੜਾ ਉਹ ਸਾਰਾ ਇੱਥੇ ਲੱਗਾ ਸੀ। ਤੇ ਖੱਪ ਗਏ ਆ, ਜ਼ੋਰ ਹੋ ਗਿਆ। ਪਾਣੀ ਹੁਣ ਪੀਤਾ, ਰੋਂਦਿਆਂ ਕੁਰਲਾਂਦਿਆਂ। ਹੁਣ ਸਾਫ਼ ਸਫਾਈ ਡਏ ਕਰਨ।